ਹਾਂਜੀ ਹਾਂ।
ਚਲੋ ਕੋਈ ਗੱਲ ਨਹੀਂ, ਲਾਹੇ ਲਓ ਜਿਹੜੇ ਲੈਣੇ ਤੁਸੀਂ।
ਹਾਂਜੀ
ਮੈਂ ਤਾਂ ਆਪ ਹਰਗੁਣ ਕਰਕੇ ਪਹਿਲਾਂ ਮਹਿੰਦੀ ਲਵਾ ਲਈ।
ਜ਼ਰੂਰੀ ਆ ਲਾਹੇ ਲੈਣੇ।
ਅਸੀਂ ਤਾਂ ਹੈ ਨੇਤਰ, ਅਸੀਂ ਤਾਂ
ਅੱਛਾ ਹਾਂਜੀ
ਵੀ ਸੁੱਕ ਜੂਗੀ,
ਕਹਿੰਦੇ ਇਸ ਤਰ੍ਹਾਂ ਹੀ ਪ੍ਰੋਗਰਾਮ ਆਉਂਦੇ
ਸੁੱਕ ਜੂਗੀ, ਸਹੀ ਗੱਲ।
ਵੀ ਹਰਗੁਣ ਚੱਕਣੀ ਆ ਫਿਰ।
ਰਹੇ, ਮਹਿੰਦੀਆਂ ਲਾਉਂਦੇ ਰਹੀਏ।
ਬਿਲਕੁਲ,
ਹਾਂਜੀ ਹਾਂ।
ਹਾਂ, ਔਰ ਇੱਕ
ਪ੍ਰੋਗਰਾਮ ਇੱਕ ਨਹੀਂ ਚੱਲਦੇ ਨੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ,
ਓਕੇ ਓਕੇ ਓਕੇ।
ਬਾਈ, ਹਾਂ, ਭਾਣਜੇ ਨਾਲ ਚੜ੍ਹਦੀ ਕਲਾ ਚ ਮਹਿੰਦੀਆਂ ਰੋਜ਼ ਲਵਾਉਂਦੇ ਰਹੀਏ।
ਮਹਿੰਦੀਆਂ ਲੱਗਦੀਆਂ ਰਹਿਣਗੀਆਂ। ਹੂੰ,
ਸਹੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸਾਡੀ
ਮੈਂ ਕਿਹਾ ਭਾਈ ਨੂੰ, ਮੈਂ ਕਿਹਾ ਵੀ ਜਿਹੜੀ ਕੁੜੀ ਦੀ ਮਾਂ ਹੈ ਉਹਦੇ ਨਾਲ ਸੋਹਣੀ ਮਹਿੰਦੀ ਨਾ ਲਾਈ, ਟੌਰ ਨਹੀਂ ਨਿਕਲਣੀ ਚਾਹੀਦੀ ਮਾਮੀ ਦੀ ਇੰਨੀ।
ਹਾਂ ਕਾਹਤੇ? ਅੱਛਾ, ਮਾਮੀ ਦੀ
ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਇੱਕ ਹੱਥ ਨਾਲ ਅੱਜ, ਦੂਜਾ ਹੱਥ ਮਹਿੰਦੀ ਚ ਆ। ਹੁਣ ਐ ਨਾ ਕਮੈਂਟ ਕਰਿਓ ਵੀ ਮਾਮੀ ਇੱਕ ਹੱਥ ਨਾਲ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ ਜੀ।
ਹਾਂ,
ਲਿਆਓ ਜੀ ਕੁਰਸੀ ਲਿਆਓ ਇੱਧਰ।
ਹੈ ਕਿਆ ਕਰੀਏ, ਹੁਣ ਮਹਿੰਦੀ ਲਗਵਾਉਣ ਲੱਗੇ ਵੇ ਆ ਜੀ।
ਬਾਅਦ ਨੌ ਨਾ ਕਰਦੇ, ਨੌ ਨਹੀਂ ਹੈਗੇ।
ਹਾਂਜੀ ਹਾਂ।
ਹੋਰ ਮਾਮੀ ਨੂੰ ਵੀ ਸ਼ੌਂਕ ਚੜ ਗਿਆ ਵੀ ਚੱਲ ਕੁੜੀ ਦਾ ਵਿਆਹ ਮੈਂ ਵੀ ਲਵਾ ਲਵਾਂ।
ਨਾ ਨਾ, ਬਣਦਾ ਮਾਮੀ, ਸ਼ਗਨਾਂ ਦੀ ਮਹਿੰਦੀ ਆ।
आपको लगवानी है? ਹਾਂ, ਇਹਨਾਂ ਨੇ ਸਭ ਨੇ ਲਵਾਉਣੀ ਹੈ।
इनके लगाओ।
ਇਹਨਾਂ ਤੇ ਲਗਾਓ,
हाथ पैरन के सब पे।
ਲਗਾਓ ਲਗਾਓ ਜੀ। ਇਹ ਫਿਰ ਦੀਦੀ ਤੁਸੀਂ ਆ ਜਾਓ ਪਹਿਲਾਂ, ਉਹਨਾਂ ਦੀ ਕੁੜੀ ਸੁੱਤੀ ਪਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ, ਇਹਦੀ ਕੁੜੀ ਸੁੱਤੀ ਪਈ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਿੱਛੇ ਜਿਹੜੀ ਕਚ ਕਚ ਚੱਲ ਰਹੀ ਹੈ ਜੀ, ਲਾਈਵ ਸ਼ੁਰੂ ਹੋ ਗਿਆ। ਕਚ ਕਚ ਗਲਤ ਕਿਹਾ ਹੋਊਗਾ, ਜੇ ਪਤਾ ਲੱਗ ਗਿਆ ਪਾਪਾ ਨੂੰ, ਨੇ ਕਹਿਣਾ ਮੈਂ ਕਚ ਕਚ ਕਰਦਾ, ਤਾਂ ਥੋੜੀ ਜੀ ਇਹ ਗੱਲ ਨੂੰ ਇਗਨੋਰ ਕਰ ਦਿਓ।
ਲਓ ਜੀ, ਚਲੋ
ਤੇ ਲਾਈਵ ਚੱਲ ਰਿਹਾ ਹੈ, ਇੱਧਰ ਦੀਦੀ ਸਾਡੀ ਮਹਿੰਦੀ ਲਵਾਉਣ ਲੱਗੀ ਆ।
ਵੈਸੇ ਇਹਨਾਂ ਨੂੰ ਦੇਖੋ, ਇੰਨੇ ਜਣੇ ਉਹਦੇ ਮਹਿੰਦੀ ਲੱਗੇ ਹੋਏ ਲਾਉਣ, ਪਰ ਪਿੱਛੇ ਹਲਦੀ ਲਿਖੀ ਹੋਈ ਹੈ।
ਮੈਂ ਤਾਂ ਦੇਖ ਲਿਆ ਸੀ ਪਹਿਲਾਂ।
ਹਾਂ
ਕਹਿ ਲਿਆ ਜੀ ਇਹ ਗੱਲ ਅਸੀਂ ਨੋਟਿਸ ਕਰ ਲਈ ਪਾਪਾ।
ਅਜੇ ਤੁਸੀਂ ਨੋਟਿਸ ਕਰ ਲਿਆ ਯਾਰ ਇਹ ਹਲਦੀ ਦੇ ਪਿਆ
ਹਾਂਜੀ, ਵੀ ਜਿਹੜੇ ਜਿਨ੍ਹਾਂ ਨੇ ਟੈਂਟ ਲਵਾਇਆ ਤਾਂ ਸਾਡੇ ਜੀ ਜਿਹੜੇ ਐਨ ਉੱਪਰਲੇ ਉਹ ਆ ਜੀ, ਉਹਨਾਂ ਨੇ ਹਲਦੀ ਦੀ ਜਗ੍ਹਾ ਮਹਿੰਦੀ ਦੇ ਮਹਿੰਦੀ ਦੀ ਜਗ੍ਹਾ ਹਲਦੀ ਲਿਖਤਾ।
ਹੂੰ ਨਹੀਂ ਤੁਹਾਨੂੰ ਹਾਂ ਵੀਰ, ਜਦ ਉੱਥੇ ਹਲਦੀ ਲਿਖਿਆ ਵਾ ਕਿ ਭਾਈ ਉਹਨੇ ਪਹਿਲਾਂ ਮਹਿੰਦੀ ਲਿਖਾਓ ਤਾਂ ਅਸੀਂ ਕੰਮ ਕਰੂੰਗੇ। ਅੱਛਾ ਜੀ, ਕਹਿਣਾ ਚਾਹੀਦਾ ਸੀ ਨਾ।
ਰੁਕ ਜਾ, ਪਹਿਲਾਂ ਹਾਂ ਮਹਿੰਦੀ ਲਵਾਓ।
ਕੀ ਹੋ ਗਿਆ?
ਪੈਰਾਂ
ਰੁਕ ਜਾ।
ਮਹਿੰਦੀ ਲਾਓ ਭਾਈ, ਲਾਓ
ਕੁੜੀ ਦੇ ਪੈਰਾਂ ਤੇ
ਭਾਈ ਮੇਰੀ ਮਹਿੰਦੀ ਲੇਟ ਹੋ ਜਾਣੀ, ਨੂਰ ਨੇ ਉੱਠ ਜਾਣਾ।
ਮਹਿੰਦੀ।
ਇਹਨੂੰ ਲਾ ਲੈਂਦਾ, ਬਾਅਦ ਚ ਲਿਖ ਲਿਓ ਤੁਸੀਂ ਮਹਿੰਦੀ।
ਇਹ ਵੀ ਗੱਲ ਠੀਕ ਆ।
ਹੋਰ ਕਿਆ, ਨੂਰ ਦਾ ਲਾਹਾ ਲੈਣਾ ਹੈ।
ਅਰੇ ਨੂਰ ਸੁੱਤੀ ਪਈ ਹੈ ਜੀ ਤਾਂ ਕਰਕੇ।
ਅੱਛਾ ਚਲੋ ਕੋਈ ਗੱਲ ਨਹੀਂ, ਲਾਹੇ ਲਓ ਜਿਹੜੇ ਲੈਣੇ ਤੁਸੀਂ,
ਹਾਂਜੀ ਹਾਂ।
ਮੈਂ ਤਾਂ ਆਪ
ਹਾਂਜੀ ਹਾਂਜੀ।
ਜ਼ਰੂਰੀ ਆ ਲਾਹੇ ਲੈਣੇ।
ਹਰਗੁਣ ਕਰਕੇ ਪਹਿਲਾਂ ਮਹਿੰਦੀ ਲਵਾ ਲਈ
ਅਸੀਂ ਤਾਂ
ਅੱਛਾ
ਹਾਂ,
ਹੈ ਨੇਤਰ, ਅਸੀਂ ਤਾਂ
ਹਾਂਜੀ
ਵੀ ਸੁੱਕ ਜੂਗੀ,
ਕਹਿੰਦੇ ਇਸ ਤਰ੍ਹਾਂ ਹੀ ਪ੍ਰੋਗਰਾਮ ਆਉਂਦੇ
ਸੁੱਕ ਜੂਗੀ, ਸਹੀ ਗੱਲ।
ਵੀ ਹਰਗੁਣ ਚੱਕਣੀ ਆ ਫਿਰ।
ਰਹੇ, ਮਹਿੰਦੀਆਂ ਲਾਉਂਦੇ ਰਹੀਏ।
ਬਿਲਕੁਲ,
ਹਾਂਜੀ ਹਾਂ।
ਹਾਂ, ਔਰ ਇੱਕ
ਪ੍ਰੋਗਰਾਮ ਇੱਕ ਨਹੀਂ ਚੱਲਦੇ ਨੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ,
ਓਕੇ ਓਕੇ ਓਕੇ।
ਬਾਈ, ਹਾਂ, ਭਾਣਜੇ ਨਾਲ ਚੜ੍ਹਦੀ ਕਲਾ ਚ ਮਹਿੰਦੀਆਂ ਰੋਜ਼ ਲਵਾਉਂਦੇ ਰਹੀਏ।
ਮਹਿੰਦੀਆਂ ਲੱਗਦੀਆਂ ਰਹਿਣਗੀਆਂ। ਹੂੰ,
ਸਹੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸਾਡੀ
ਮੈਂ ਕਿਹਾ ਭਾਈ ਨੂੰ, ਮੈਂ ਕਿਹਾ ਵੀ ਜਿਹੜੀ ਕੁੜੀ ਦੀ ਮਾਂ ਹੈ ਉਹਦੇ ਨਾਲ ਸੋਹਣੀ ਮਹਿੰਦੀ ਨਾ ਲਾਈ, ਟੌਰ ਨਹੀਂ ਨਿਕਲਣੀ ਚਾਹੀਦੀ ਮਾਮੀ ਦੀ ਇੰਨੀ।
ਹਾਂ ਕਾਹਤੇ? ਅੱਛਾ, ਮਾਮੀ ਦੀ ਟੌਰ ਨਹੀਂ ਨਿਕਲਣੀ ਚਾਹੀਦੀ ਲਾਈਵ ਦੇ ਵਿੱਚ, ਬਹੁਤ ਸੋਹਣੀਆਂ ਗੱਲਾਂ ਬੋਲਦੇ ਪਏ। ਮਤਲਬ ਤੇਰੀ ਟੌਰ ਨਿਕਲਣੀ ਚਾਹੀਦੀ ਇਕੱਲੀ ਦੀ ਹੈ।
ਨਹੀਂ, ਮਾਮੀ ਤਾਂ ਅਸੀਂ ਛੇੜਦੇ ਆ, ਮਾਮੀ ਛੇੜਦੇ ਆ ਅਸੀਂ।
ਅੱਛਾ ਮਾਮੀ ਛੇੜ, ਅੱਛਾ
ਮਖਾ
ਜੀਜਾ ਤਾਂ ਹੈ ਨਹੀਂ ਕੋਈ ਮਸਕਰੀਆਂ ਕਰਨ ਨੂੰ, ਮਾਮੀ ਨਾਲ ਸਾਰਦੀਆਂ
ਚੱਲ ਪਹਿਲਾਂ ਇੱਦਾਂ ਹੀ ਕਰਦਾ ਦੋ ਗੱਲਾਂ ਇਹਨਾਂ ਦੇ ਨਾਲੇ। ਉਹ ਬੱਲੇ, ਸੱਚੀ ਗੱਲ ਆ ਬਈ।
ਤਾਂ ਕਰਕੇ।
ਡਿਜ਼ਾਈਨ ਮਿੱਤਰ ਬਾਈ ਬਹੁਤ ਵਧੀਆ ਪਾਉਂਦਾ, ਹੱਥੇ ਬਹੁਤ ਤੇਜ਼ ਚੱਲਦੇ ਆ।
ਇੱਧਰ ਲਿਖਿਓ ਮੇਰਾ ਜੱਗੀ।
ਹੂੰ।
ਤੂੰ ਸੰਦੇ ਲਵਾਉਂਗੀ ਨਾ ਹਟ ਜਾਣ।
ਮੇਰਾ ਜੱਗੀ ਆ।
ਮੈਂ ਜਾਣ ਕੇ ਬੇਲ ਕਢਵਾਈ ਆ।
ਇਹਨਾਂ ਦਾ ਜੱਗੀ ਆ।
ਮਤਲਬ ਇਹਨਾਂ ਵੱਲੋਂ ਕਿਹਾ ਵੀ ਦੀਦੀ ਦੇ ਹੱਥ ਪਰ ਲਿਖਿਓ ਮੇਰਾ ਜੱਗੀ।
ਹਾਂ,
ਸਾਡਾ ਸਾਰਿਆਂ ਦਾ ਹੀ ਹੈ ਜੀ ਉਹ, ਕੱਲਾ ਦੀਦੀ ਦਾ ਨਹੀਂ ਹੈਗਾ।
ਹੈ ਤਾਂ- ਹੈ ਤਾਂ ਭਲਾ ਬਾਈ ਸਾਰਿਆਂ ਦਾ ਹੀ ਆ, ਪਰ ਐ ਰਿਸ਼ਤਾ ਅਲੱਗ-ਅਲੱਗ ਹੈ।
ਕਿਸੇ ਦਾ ਭਾਈ ਆ,
ਮੇਰਾ ਭਾਈ ਲੱਗਦਾ,
ਮੇਰਾ ਵੀ ਵੀਰ ਲੱਗਦਾ ਹੈ।
ਤੇ ਉਧਰ ਭਾਬੀ ਦਾ ਹਸਬੈਂਡ ਹੈ, ਯਾਨੀ ਰਿਸ਼ਤਾ ਸਾਰਿਆਂ ਨਾਲ ਹੈ। ਯਾਰ ਕੀ ਬਾਤ ਹੈ, ਮੈਂ ਤਾਂ ਬਾਈ ਯਾਰ ਫੈਨ ਹੋ ਗਿਆ ਤੁਹਾਡਾ, ਇੰਨਾ ਤੇਜ਼ ਹੱਥ ਚੱਲਦਾ ਦੇਖ ਕੇ।
ਉਹ ਦੁਲਹਨ
ਆਪਾਂ ਮਹਿੰਦੀ ਵਾਲਾ ਕੰਮ ਨਾ ਸਿੱਖ
ਹੈਂ?
ਦੂਲੇ ਨਾ ਹੋਵੇ ਜਿਵੇਂ ਕਿਤੇ ਜੇ ਇਕੱਠੇ ਕਰ ਲਏ ਹੱਥ।
ਦਿਖਾਓ ਦੁਲਹਨ ਬਣਾਈ ਉਹਦੇ ਹੱਥ 'ਚ।
ਖਿੱਚ ਕੇ ਰੱਖ।
ਉਹ ਹਾਂ,
ਹਾਂ, ਤੇਰੀ ਖਿੱਚ ਕੇ ਰੱਖਿਆ ਕਰ।
ਸਹੀ ਗੱਲ ਹੈ।
ਪਤਾ ਕਿਆ ਗੱਲ ਆਪਾਂ ਕਹਿ ਦਿੰਦੇ ਥੱਕ ਜਾਂਦੇ ਆ।
ਦੁਲਹਨ।
ਉਹਦੀ ਨਾ ਪੁੱਤ ਪਹਿਲਾਂ ਹੀ ਤੂੰ ਸਲਵਾਰ ਚੱਕਿਆ ਦੋਏ ਪਾਸੇ ਤੇ, ਕਿਉਂਕਿ ਫਿਰ ਤੇ ਪੈਰਾਂ ਨੂੰ ਮੂਰੀ ਨੂੰ ਲੱਗਣੀ ਹੈ। ਉਹ ਤੋਂ ਬਾਅਦ ਤੂੰ ਲਵਾ ਲਈ।
ਜੋ ਸ਼ਰਮੀਲੀ ਆ ਪਹਿਲਾਂ ਤੇ ਉਹ ਬੋਲਦੀ ਘੱਟ ਹੀ ਆ।
ਨਹੀਂ ਚਲੋ।
फिर भी थक जाते हैं ना लगा।
ਨਾ ਨਾ, ਕੋਈ ਚੱਕਰ ਨਹੀਂ, ਸੁੱਕ ਜਾਣੀ ਹੈ ਤਾਂ ਸੁੱਕਣ ਲੱਗ ਗਈ।
ਅਸੀਂ ਕਰ ਲੂੰਗੇ।
ਦਾਲ ਢੱਕੇ।
ਹਾਂਜੀ ਆਂਟੀ ਜੀ ਹੋ ਗਏ ਗਰਮ।
ਕਿੰਨੀ ਗੱਲ ਕਹਿ ਲਿਆ ਮੈਂ ਵੀ ਦਾਲ ਢੱਕ ਦੋ ਭਾਈ।
ਹਾਂਜੀ, ਆ ਇਹ ਵੀ ਗੱਲ ਠੀਕ ਆ।
ਜਾਂਦਾ ਹੁੰਦਾ ਵਿੱਚ। ਹਾਂ, ਨਾ ਮੈਂ ਦੇਖ ਕੇ।
ਮਾਸੀ ਜੀ ਦੀ ਟਾਵਰਾਂ ਵੇਖੇ ਅੱਜ।
ਨਾ, ਮੈਂ ਤਾਂ ਮਹਿੰਦੀ ਲਾ
ਇਹ ਆ ਹੁਣ ਉਤਰਨ ਵੀ ਲੱਗ ਗਈ ਜੀ, ਮੈਂ ਕਹਿੰਦਾ ਹੁਣ ਉਤਰ ਜਾਣੀ ਜੀ ਇਹ।
ਸੁੱਕ ਗਈ ਇਹ।
ਚਲੋ ਜੀ।
ਠੀਕ ਹੈ।
उतरने के बाद पानी मत लगाना।
ਪਾਣੀ ਨਹੀਂ ਲਾਣਾ ਪੈਂਦਾ। ਪਾਣੀ ਤੋਂ ਬਗੈਰ ਕੰਮੇ ਕਿਹੜਾ?
ਇਹ ਪਾ- ਪਾਣੀ ਨਹੀਂ ਲਾਉਣਾ ਜੀ, ਮਤਲਬ ਸਰੋਂ ਦਾ ਤੇਲ ਲਾਉਣਾ। ਕਿੰਨੀ ਦੇਰ ਨਹੀਂ ਪਾਣੀ ਲਾਉਣਾ?
ਕੱਲ ਨੂੰ ਲਾਉਂਗੀ ਮੈਂ ਤਾਂ।
ਬੱਲੇ ਬੱਲੇ, ਇਹ ਤਾਂ ਕੰਮ ਔਖਾ ਜੀ ਫਿਰ।
ਨਾ, ਕੋਈ ਔਖਾ ਨਹੀਂ।
ਹਾਂਜੀ, ਜੇ ਬਾਈ ਚਾਂਸ ਕੋਈ ਕੰਮ ਕੁਮ ਕਰਨਾ ਹੋਵੇ ਬੰਦੇ ਨੇ ਫਿਰ ਤਾਂ ਹਾਂ, ਉਹ ਭਰਾਵਾ ਅਸੀਂ ਰੋਟੀ ਵੀ ਖਾਣੀ ਆ।
काम नहीं करना इनको आज।
ਬੈੱਡ ਪਰ ਬੈਠ ਕੇ ਖਾਣੀ ਆ।
ਹਾਂ, ਮੈਂ ਤਾਂ
तो एक दिन खा लो कोई।
ਅੱਜ ਸਾਡੇ ਮੈਂ ਕਿਹਾ ਤਾਂ ਵੀ ਇੱਕ ਤਾਂ ਮੇਰਾ ਜਵਾਈ ਆਇਆ ਹੋਇਆ ਹੈ, ਤੇ ਘਰ ਵਾਲਾ ਵੀ ਹੈ, ਬਹੁਤ ਬੰਦੇ ਇਕੱਠੇ ਹੋਏ, ਸਾਰੇ ਅੱਜ ਰੋਟੀ ਬੰਦੇ ਬਣਾਉਣਗੇ, ਜਨਾਨੀਆਂ ਸਾਰੀਆਂ ਮਹਿੰਦੀਆਂ ਲਵਾ ਲਓ।
ਹਾਂਜੀ। ਹਾਂਜੀ।
ਇਹਨਾਂ ਨੇ ਚੌਲੇ ਧਰ ਦੇਣੇ।
ਆਏ ਆਏ।
ਹੋਰ ਕਿਆ ਫਿਰ। ਹਾਂਜੀ
ਉੱਪਰ ਚੌਲ ਪਤੀਲਾ ਵਾ ਤੇ ਚੌਲਾਂ।
ਆਂਟੀ ਜੀ ਹੈਗੇ ਮੇਰੇ ਨਾਲ, ਕੋਈ ਗੱਲ ਨਹੀਂ।
ਆਂਟੀ ਦਾ ਵੀ ਲਵਾ ਦੇਣੀ ਆ। ਲੈ ਬਈ, ਬੰਦੇ ਸਾਰੇ ਕੰਮ ਕਰਨਗੇ ਦੀਦੀ।
ਨਹੀਂ ਪੁੱਤ, ਆਪਾਂ ਨੇ ਪਤੀਲਾ ਮੈਂ ਕਿਹਾ ਚੌਲਾਂ ਦਾ ਵਾਲ ਦੇ ਵਰਿੰਦਰ।
ਬਸ ਸਹੀ ਗੱਲ ਆ।
ਦਾਲ ਆ।
ਹਾਂ,
ਆ ਦੇਖੀ ਕਿਵੇਂ ਸਾਈਡ ਦਿੰਦੀ ਹੈ ਜਵਾਈ ਦੀ।
ਫਿਰ ਸਾਈਡ ਫੇਰ ਹੋਰ ਕਿਆ ਜੀ, ਫੇਰ ਸਾਈਡ ਦੇਣੀ ਨਹੀਂ, ਇਹਦਾ ਕੰਮ ਔਖਾ ਹੋ ਜਾਊਗਾ ਨਹੀਂ ਤਾਂ ਜੀ।
ਖੜੇ ਕਰ ਗਈ ਵੀ ਆ ਦੇਖੋ ਉੱਪਰ ਮਤ ਖੜੇ ਕਰੇ ਵੇ।
ਨਹੀਂ ਅੱਜ
ਹੋਰ ਕਿਆ, ਫੂਲ ਵਾਲੇ ਪਿਆਰਾਂ ਨੂੰ ਲਵਾਓ।
ਫੂਲ ਮੰਮੀ ਮੰਮੀ ਨੂੰ ਕਾਹਤੇ ਲੈ ਕੇ ਆਈ ਆ?
ਬਾਈ ਰਵਿੰਦਰ ਪੰਗਾ ਹੀ ਆ ਵਿਆਹ ਕਰਾ ਕੇ।
ਹਾਂਜੀ। ਹਾਂ, ਇਹ ਤਾਂ ਪੰਗਾ ਹੀ ਆ ਆਂਟੀ ਜੀ।
ਮੰਮੀ ਨੂੰ ਤਾਂ ਲੈ ਆਉਣਾ ਤਾਂ।
ਮੰਮੀ ਮੰਮੀ ਉਹ ਤੂੰ ਮਹਿੰਦੀ ਵਾਲਾ ਹੱਥ ਨਾ ਲਾ ਦੀ ਮੇਰੇ ਬਾਬਾ। ਹਾਂ,
ਨਵੀਂ ਬਾਈ ਦੀ ਅਗਲੇ ਨੇ ਪੈਂਟ ਕੋਟੀ।
ਪਿੱਛੇ ਦੇ ਮੁੱਕੇ ਜੇ ਮਾਰੀ ਜਾਂਦੀ, ਕਿਤੇ ਮੇਰੇ ਮਹਿੰਦੀ ਲਾ ਦੇਵੇ।
ਨਹੀਂ ਚਾਹੁੰਦੇ ਆ ਅਹ, ਨੁਕਸਾਨ ਇਹ ਆ, ਵਿਆਹ ਕਰਾ ਕੇ ਵੀ ਨੁਕਸਾਨ ਇਹ ਆ।
ਗਰਮਾ ਗਰਮ ਰੋਟੀ ਪੱਕੀ ਬੈੱਡ ਤੇ ਆਉਂਦੀ ਆ।
ਗੱਲ ਗੱਲ ਪਤਾ ਕਿਆ ਏ?
ਬਸ ਉਹ ਨੁਕਸਾਨ
ਦੁੱਗਣਾ ਖਰਚਾ ਹੋ ਜਾਂਦਾ ਬੰਦੇ ਦਾ, ਦੁੱਗਣਾ।
ਖਰਚੇ ਦੇਖਿਓ, ਫੈਸਿਲਿਟੀਜ਼ ਮਿਲਦੀਆਂ ਉਹਨਾਂ ਦੇਖਿਓ, ਰੋਟੀ ਮਿਲਦੀ ਹੈ, ਕੱਪੜੇ ਧੋਏ ਧੋਏ ਮਿਲਦੇ ਆ ਉਹਨਾਂ ਦੇਖਿਓ ਜੀ।
ਭਾਈ ਅਸੀਂ ਆਪੇ ਧੋ ਲੈਣੇ। ਚਲ ਐ ਕਰਦੀਆਂ ਫਿਰ, ਮੰਮੀ ਨੂੰ ਵੀ ਉਰੇ ਬੁਲਾ ਕੇ ਚਾਰ ਦਿਨ ਅਸੀਂ ਮਾਲਾ ਰਹਿ ਜਾਂਦੀਆਂ, ਬੜਾ ਉਹ ਤੇ ਖਾਓ, ਤੁਹਾਨੂੰ ਵੀ ਪਤਾ ਲੱਗੇ।
ਕੋਈ ਨਾ, ਹੁਣ ਤਾਂ ਚਾਰ ਦਿਨ ਅਸੀਂ ਵੀ ਫੇਰ ਮਾਲਾ ਹੀ ਆ ਵਿਆਹ ਕਰਕੇ।
ਹੁਣ ਨਹੀਂ, ਵਿਆਹ ਤੋਂ ਬਾਅਦ ਚ।
ਹਾਂ।
ਆ ਕੋਈ ਨਾ ਪੁੱਤ, ਫਿਕਰ ਨਾ, ਟੈਨਸ਼ਨ ਨਾ ਲੈ ਤੂੰ।
ਕੋਈ ਨਾ, ਅਸੀਂ ਆਂਟੀ ਨੂੰ ਲੈ ਜੂਗੇ।
ਸਾਈਡ
ਆਂਟੀ, ਤੈਨੂੰ ਵੀ ਨਾਲੇ ਲੈ ਜਾਣਾ ਸੀ ਜਿੱਥੇ ਜਾਣਾ, ਤੈਨੂੰ ਵੀ ਨਾਲੇ ਲੈ ਜਾਣਾ ਸੀ।
ਨਹੀਂ, ਮੇਰੀ ਗੱਲ ਸੁਣ, ਦੇਖ, ਬਾਅਦ ਚ ਪਹਿਲਾਂ ਜਵਾਈ, ਫਿਰ ਕੁੜੀ।
ਹਾਂ।
ਤੈਨੂੰ ਅਸੀਂ ਜਿੱਥੇ ਜਾਵਾਂਗੇ ਨਾ, ਬੋਰੀ ਚ ਪਾ ਕੇ ਨਾਲੇ।
ਜਵਾਈ ਨੂੰ ਇੰਨਾ ਵੀ ਸਿਰ ਪਰ ਨਾ ਚੜਾਓ ਕਿ ਫੂਕਾ ਮਾਰ ਕੇ ਉੱਡ ਜਵੇ। ਹਾਂ।
ਨਹੀਂ ਨਹੀਂ, ਇਹ ਭਾਈ ਹਾਸੀ ਮਖਾਲ ਹੁੰਦਾ।
ਮੈਂ ਨਾ ਛੇਤੀ ਤਾਰ ਦਿੰਦੀ ਆ।
ਹਾਂ।
ਰਵਿੰਦਰ ਵੀ ਬੋਲ ਕੇ ਦਿਖਾ ਦੇਵੇ ਹੁਣੇ।
ਹਾਂ।
ਐਸੇ ਟਾਈਮ।
ਅਸੀਂ ਬੋਲ ਹੀ ਨਹੀਂ ਸਕਦੇ ਆਂਟੀ ਮੋਰੇ।
ਅੱਜ ਤਾਂ
ਸਾਡੀ ਮਾਂ ਮਰ ਗਈ ਆ।
ਅੱਜ ਤਾਂ ਡੰਡਾ ਤਿਆਰ।
ਲਓ ਭਾਈ, ਅਹ, ਹਾਂਜੀ।
ਅੱਜ ਤਾਂ ਡੰਡਾ ਤਿਆਰ ਤਾਂ।
ਅੱਜ ਤਾਂ ਹਾਂਜੀ, ਅੱਜ ਤਾਂ ਫਿਰ ਕੋਈ ਕ੍ਰਿਸ਼ਮਾ ਹੀ ਹੋ ਗਿਆ। ਬਟੂਆ ਹਜੇ ਵੀ ਗਿੱਲਾ ਹੀ ਆ ਆਂਟੀ ਜੀ, ਬਟੂਆ ਹਜੇ ਗਿੱਲਾ।
ਰਾਤ ਦੇ ਦੋ ਆਟਾ ਗੁੰਨਣਾ।
ਆ ਦੇਖੋ ਤਾਂ ਬਈ, ਬਟੂਆ ਹਜੇ ਗਿੱਲਾ।
ਹਾਂ, ਇੱਕ ਤਾਂ ਬਾਈ ਨੂੰ ਮੈਂ ਮਾਰੀ ਸੀ।
ਹੈ।
ਆਹ ਤਾਂ ਬਾਈ ਨੂੰ ਮੈਂ ਮਾਰੀ।
ਸਾਰੀ ਚਾਬੀ ਫਸਾੜਾ ਬੰਦਾ ਹੈ।
ਪਰ ਉਹ ਮੈਨੂੰ ਬਚਾਉਂਦੀ ਹੁੰਦੀ ਤੇ ਅੱਜ ਮੈਂ ਸਾਰੇ ਹੀ ਫਸਾਤੇ। ਮੈਂ ਕਿਹਾ ਆ ਜਾ, ਕੰਮ ਹੋ ਗਿਆ ਬਾਈ।
ਬਟੂਆ ਗਿੱਲਾ ਪਿਆ ਜੀ।
ਬਚਾਉਂਦੇ ਹੁੰਦੇ ਆ ਗਾਲਾਂ ਤੇ ਤਾਂ ਸਾਨੂੰ ਫਸਾਤਾ ਕੋਈ ਨਾ ਹੁਣ।
ਤੇ ਮੈਨੂੰ ਮੈਂ ਤਾਂ ਕਿਤੇ ਮਖੌਲ ਕਰਦੇ ਤੁਸੀਂ, ਇਹਦਾ ਕੰਮ ਸੱਚੀ ਹੋਇਆ ਵਾ।
ਸਾਰੇ ਕਾਗਜ਼ ਕੁਗਜ਼ ਵਿੱਚੇ।
ਸੁੱਕ ਗਏ ਹੁਣ, ਬਸ ਕਰੋ ਤੁਸੀਂ ਵੀ ਹੁਣ।
ਚੱਲ ਹੁਣ ਕਿਹੜਾ ਉਹਨਾਂ ਡੈਡੀ ਆ?
ਲੈ ਫੇਰ।
ਹੋਰ ਕਿਆ?
ਡੈਡੀ ਨੇ ਜੇ ਵੀਡੀਓ ਵੇਖ ਲਈ ਫੇਰ।
ਨਹੀਂ, ਫੇਰ ਵੀਡੀਓ ਤਾਂ ਕੋਈ ਨਾ ਦੇਖ ਲਵੇ ਤਾਂ ਕਿਆ।
ਹਾਂ ਫੇਰ ਪਰ ਭਾਈ, ਹਾਂ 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 ਹੋ ਜਾਣਾ।
ਹੋ ਗਿਆ?
ਹਫ਼ਤੇ ਤੱਕ, ਮਹੀਨੇ ਤੱਕ ਦੇਖ ਲੀਜੇ।
ਕੀ ਹੋ ਗਿਆ?
ਵੀ ਬਟੂਆ ਗਿੱਲਾ ਹੋ ਗਿਆ।
ਬਟੂਆ ਤੋਂ ਹੋ ਗਿਆ ਜੀ।
ਪਾਪਾ ਨੂੰ ਪਤਾ ਤਾਂ ਹੈਗਾ, ਇਹ ਜਾਣ ਜਾਣ ਕੇ ਫੇਰ ਵੀਡੀਓ ਚ ਕਹਿੰਦੇ ਆ ਵੀ ਫੇਰ ਯਾਦ ਆ ਜਵੇ ਉਹਨਾਂ ਨੂੰ ਜਦ ਦੇਖਣਗੇ।
ਨਹੀਂ, ਪੈਸੇ ਸੁੱਕ ਗਏ ਤੇ ਉਹਨਾਂ ਦੇ ਬਟੂਆ ਗਿੱਲਾ ਹੋ ਗਿਆ।
ਪੈਸੇ ਤਾਂ ਸੁੱਕੇ।
ਪੈਸੇ ਇਹਨਾਂ ਸ਼ੁਕਰ ਵਿੱਚ ਘੱਟ ਤੇ ਜ਼ਿਆਦਾ ਨਹੀਂ ਤੇ ਦੋ ਤਿੰਨ ਕੁ ਹਜ਼ਾਰ ਰੁਪਈਆ ਹੀ ਤਾਂ ਕਈ
ਮਾੜਾ ਜੇ ਤੁਸੀਂ ਮੰਮੀ ਨਾਲ ਨਾਲ ਵੀ ਮਿਲਿਓ ਜਾ ਕੇ ਅੰਦਰ, ਉਹ ਬੈਠੇ ਬੀਬੀ ਜੀ ਬੈਠੇ ਆ।
ਹੈਂ?
ਪਚਵੰਜਾ ਸੌ ਧੋਤਾ ਸੀਗਾ।
ਹਾਂ।
ਮੋੜ ਕੇ ਵੀ ਲੈ ਕੇ ਆਈ ਤੀ, ਇੰਨੀ ਕੁ ਹਿੰਮਤ ਦੀ ਮੇਰੇ ਚ।
ਨਹੀਂ ਆਏ- ਅ- ਫਿਰ ਆਪੇ ਭਾਈ ਬਦਲਾ ਵੀ ਲਿਆਈ ਮਾਸੀ ਜਾ ਕੇ ਬੈਂਕ 'ਚ ਜੈਸਮੀਨ।
ਮੈਨੂੰ ਮਿਹਣੇ ਹੀ ਮਾਰੀ ਜਾਵੇ, ਇਹ ਨਹੀਂ ਕਦੋਂ ਠੀਕ ਹੋਣੇ, ਕਹਿੰਦੇ ਇਹ ਨਹੀਂ ਠੀਕ ਹੋਣੇ, ਮੈਂ
ਗੱਡੀ 'ਚ ਤੇਲ ਪਵਾ ਦਿੰਦੀ ਤਾਂ ਚੱਲ ਜਾਣੇ ਤੇ।
ਉਹ ਕਾਹਨੂੰ ਜੀ, ਚੱਲਦੇ ਹੀ ਨਹੀਂ ਤੇ ਪੰਪ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ। ਇਹ ਜਿਹੜੇ ਹੁਣ ਵਾਲੇ ਨੋਟ ਆ ਨਾ ਜੀ, ਇਹਨਾਂ ਮਾ ਤਾਂ ਜਮੇ ਹੀ ਜਾਨ ਨਹੀਂ ਹੈ।
ਗਾਂਧੀ ਨਾਲ ਆਤਾ ਥਾ ਵਿਚਾਰਾ।
ਉਹ ਬਾਜੀ, ਇਹੋ ਜਿਹਾ ਹਾਲ ਹੋਇਆ ਨੋਟਾਂ ਦਾ, ਚੱਲਣੇ ਨਾ ਉਹ ਕਿਤੇ ਵੀ ਨਾ ਚੱਲਣ।
ਕਹਿੰਦੇ ਗਾਂਧੀ ਨਲਾ ਤਾਂ ਗਾਂਧੀ ਨੇ ਤੁਹਾਨੂੰ ਨਲਾ ਦੇਣਾ ਤਾਂ ਆਲੇ ਦੁਆਲੇ ਨੂੰ ਗਾਇਬ ਹੋ ਗਈਆਂ।
ਹਾਂ।
ਮੈਂ ਕਿਹਾ ਲੈ ਅੱਜ ਕਲਿੱਪ ਪੈ ਗਿਆ।
ਸਹੀ ਗੱਲ ਆ।
दो तीन बार पानी लगा हुआ ना।
ਮੈਂ ਗਈ ਸੀ ਰੋਕ।
ਨਹੀਂ, ਇੱਥੇ ਹੀ ਬੈਠੇ ਆ।
ਉਹ ਫਿਰ ਹੁਣ ਦੇਖ ਲਾ, ਮੈਂ ਚਲੇ ਰੋਟੀ
ਸਾਰੇ ਕੰਮ ਕਰਨੇ। ਸਾਰੇ ਕੰਮ ਕਰਨੇ ਆ।
ਹਾਂਜੀ ਹਾਂ।
ਪਾਣੀ ਰਵਿੰਦਰ ਬਣਾਊਗਾ।
ਕੋਈ ਨਾ, ਮੈਂ
ਇਹ ਮੈਂ ਕਿਹਾ ਰਵਿੰਦਰ ਮਾਣਾ ਨੂੰ ਰੋਟੀ ਪਾਣੀ। ਨੇਤਰ ਕਹਿੰਦਾ ਮੰਮੀ ਮੈਨੂੰ ਤਾਂ ਇੰਨਾ ਚਾਅ ਚੜਿਆ, ਮੇਰੀ ਮਾਂ ਮੈਨੂੰ ਮਿਲ ਗਈ।
ਹਾਂਜੀ, ਹਾਂ।
ਮੈਂ ਕਿਹਾ ਤਨ ਮਨ ਹੋਏ ਨਿਹਾਲ ਦੇ ਗੁਰ ਦੇਖਾਂ ਦੇ ਸਾਹਮਣੇ। ਤੇ ਉਹ ਮੈਂ ਕਿਹਾ ਆਪਣੇ ਮੇਲ ਮਿਲਾਪ ਪੁੱਤ ਹੋ ਗਿਆ, ਦੋ ਧੀਆਂ ਆਈਆਂ ਤੇ ਪੋਤੇ ਤਦੀ ਅਸੀਂ ਆਏ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੁਹਾਡਾ ਘਰ ਵੀ ਮੈਨੂੰ ਬਹੁਤ ਵਧੀਆ ਲੱਗਾ, ਮੈਨੂੰ ਜੀ ਲੱਗ ਗਿਆ ਤੇ ਇੱਥੇ ਰੱਬ ਮੈਂ ਚਾਰ ਬੰਦੇ ਨੂੰ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਾਨੂੰ ਅਸੀਂ ਵੀ ਖੁਸ਼ ਹੋ ਗਏ ਤੁਸੀਂ ਆਏ ਸਾਡੇ ਪ੍ਰੋਗਰਾਮ ਤੇ।
ਲੈ ਪਤਾ ਆਪਣੇ ਘਰ ਦਾ ਪ੍ਰੋਗਰਾਮ।
ਹਾਂਜੀ, ਹਾਂ।
ਮੇਰੀ ਧੀ ਦੇ ਘਰ ਦੇ ਜਾਏ ਮੇਰੇ ਪੁੱਤ ਨੇ। ਤੁਸੀਂ ਰਾਮ ਨਾਲ ਕੀ ਕੀਤੇ, ਕਹਿੰਦੇ ਜੇ ਆਪਾਂ ਗਰੀਬ ਦੀ ਕੁੜੀ ਦਰੋਂ ਹਟਾ ਦਈਏ, ਆਪਾਂ ਨੂੰ ਬਹੁਤ ਕੁਝ ਮਿਲ ਜਾਣਾ ਰੱਬ ਤੋਂ।
ਬਿਲਕੁਲ, ਬਿਲਕੁਲ। ਹਾਂਜੀ ਹਾਂ।
ਹਨਾ ਪੁੱਤ ਸੁਖਵੀਰ?
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ।
ਹੁਣ ਤੇਰੀ ਕੱਲ ਮੰਮੀ ਨੂੰ ਮਿਲਣਾ, ਨਾਲ ਤੇਰੀ ਭਰਜਾਈ ਨੂੰ ਮਿਲਣਾ।
ਹੂੰ।
ਠੀਕ ਹੈ ਜੀ।
ਮੰਮੀ, ਹੁਣ ਤੁਸੀਂ ਵੀ ਲਵਾਣੀ ਹੋਣੀ ਮਹਿੰਦੀ?
ਹਾਂ ਪੁੱਤ, ਲਵਾ ਲੈਂਦੇ ਆ ਮਾੜਾ ਜਿਹਾ ਕਿ ਮੈਂ ਕਿਹਾ ਜਾਨੂੰ ਉਹ ਲਵਾ ਰਹੀ ਹੈ।
ਉਹਨੇ ਹੋਰ ਪੰਗਾ ਪਾਤਾ ਜੀ ਮਹਿੰਦੀ ਵਾਲੇ ਨੇ।
ਕੀ ਹੋ ਗਿਆ?
ਉਹ ਕਹਿੰਦਾ ਵੀ ਜੇ- ਜਦ ਤੱਕ ਮਹਿੰਦੀ ਆ, ਕਹਿੰਦਾ ਬਾਈ ਕੱਲ ਕੱਲ ਤੱਕ ਪਾਣੀ ਨਹੀਂ ਲਾਉਣਾ ਹੱਥਾਂ ਨੂੰ। ਮੈਂ ਕਿਹਾ ਭਰਾਵਾ ਅਸੀਂ ਰੋਟੀ ਕਿੱਥੇ ਖਾਣੀ ਆ? ਮੈਂ ਕਿਹਾ ਤੈਂ ਸਾਨੂੰ ਭੁੱਖੇ ਮਾਰ ਦੇਣਾ।
ਉਹ ਆਈ ਕਹਿੰਦਾ ਪੁੱਤ ਤੂੰ ਗੱਲ ਨਹੀਂ ਸਮਝਿਆ।
ਹਾਂਜੀ।
ਮਹਿੰਦੀ ਲੱਗ ਗਈ, ਦੇ ਸਕਦੀ ਸੁੱਕੇ ਤੇ ਝਾੜ ਦੋ, ਪਾਣੀ ਨਾ ਲਾਇਓ, ਧੋਇਓ ਨਾ ਹੱਥ।
ਹਾਂਜੀ। ਉਹ ਨਹੀਂ ਕਰਦਾ ਤਾਂ ਮਖੌਲੇ ਆ ਜੀ, ਉਹ ਤਾਂ ਕਹਿੰਦਾ ਕਹਿੰਦਾ ਕੱਲ ਤੱਕ ਨਹੀਂ ਪਾਣੀ ਲਾਉਣਾ।
ਉਹ ਇਹ ਜੈਸਮੀਨ ਬਹਿਨ ਨਾਲ ਹੋਈ ਆ ਇਹ?
ਨਹੀਂ, ਇਹ ਹੋਰ ਆ ਜੀ।
ਇਹ ਹੋਰ ਆ, ਰੋਪੜ ਤੋਂ ਹੀ ਆ।
ਰੋਪੜ ਤੋਂ ਹੀ ਆ ਜੀ ਬੰਦੇ, ਇਹ ਹੋਰ ਆ ਜੀ।
ਚੱਲ ਕੋਈ ਨਾ, ਸਾਰਾ ਕੁਝ ਚੱਲੀ ਜਾਣਾ
ਇਹ ਫਰਾਕ ਮਨਜੀਤ ਦੀ ਭਾਈ ਹੈ ਦਾਦੀ ਦੀ?
ਨਾ, ਇਹਦੀ ਹੋਆ ਜੀ, ਇਹਦੀ ਹੋਆ ਜੀ।
ਮਾਸੀ ਜੀ ਤਾਂ ਹੁਣ ਮਹਿੰਦੀ ਸੁੱਕ ਗਈ।
ਦਾਦੀ ਮੈਂ ਭਾਈ ਮਨਜੀਤ ਕੌਰ ਦੀ।
ਮਾਸੀ-
ਵਾਲੇ ਦੀ ਦਾਦੀ ਬੜੀ ਤੇਜ਼ ਹੈ ਤੇਰੀ।
ਮਾਸੀ ਜੀ ਦੀ ਤਾਂ ਮਹਿੰਦੀ ਹੁਣ ਸੁੱਕ ਗਈ, ਮਾਸੀ ਜੀ ਨੇ ਹੁਣ ਆਪਣੀ ਡਿਊਟੀ ਸਾਂਭਣੀ। ਨਹੀਂ, ਨੌ ਨੌ ਵਜੇ ਤੁਸੀਂ ਵੀ ਲਵਾ ਕੇ ਆਏ ਵੀ ਮੈਂ ਕਹਿੰਦਾ।
ਮਾਸੀ ਘਾਟਾ ਕਿਸੇ ਨਾਲ।
ਨਾ ਨਾ ਜੀ, ਹੱਦ ਹੋ ਗਈ।
ਇਹਦੇ ਸਿਰ ਤੇ ਭਾਈ ਕੰਮ ਚੱਲਦਾ, ਇਹਦੇ ਸਿਰ ਤੇ ਕੰਮ ਚੱਲਦਾ। ਸ਼ੇਰ ਬੰਦਾ ਇਹ।
ਹਾਂਜੀ।
ਚੋਰ ਨਹੀਂ ਗਈ।
ਬਿਲਕੁਲ ਬਿਲਕੁਲ ਜੀ, ਹਾਂ ਇਹ ਤਾਂ ਹੈ।
ਕੁੜੀ ਦੇ ਸਿਰ ਤੇ ਆਪਾਂ ਸੰਭਾਲ ਲਈ।
ਜੈਸਮੀਨ ਦੇ ਸਿਰ 'ਚ ਬਹੁਤ ਗੋਲੀ ਮੰਗਦੀ ਹੈ।
ਸਿਰ ਦੁਖਦਾ ਜੀ। ਕੋਈ- ਕੋਈ ਗੋਲੀ ਨਹੀਂ।
ਮੈਂ ਉਹ ਦੱਸ ਕਿਹਾ ਤਾਂ ਹੈਗਾ ਮੈਨੂੰ ਵੀ ਲਵਾ ਕੇ ਪਈਆ ਪੱਤਾ ਨਹੀਂ
ਦੇ ਦਿਓ ਤੁਸੀਂ ਆਪ ਦੇ।
ਤੁਸੀਂ ਇੰਨਾ ਅੱਧਾ ਪਾਉਣਾ।
ਕਹਿੰਦੀ
ਕਿੱਥੇ ਭਰਾਵਾ ਮੋਟੀ ਲਾ ਕੇ ਦੇਖੀ, ਗਿੱਲੀ ਪਈ ਆ। ਮੈਂ ਤਾਂ ਉਹੀ ਦੇਖਦੀ, ਮੋਟੀ ਲਾਤੀ ਨਾ ਪਿੱਛੇ ਪਾਸੇ, ਇਹਦੀ ਸੁੱਕਦੀ ਛੇਤੀ।
ਹਾਂ।
ਕਰਕੇ ਆ ਦੇਖ।
ਬਰੀਕ ਜਲਦੀ ਸੁੱਕ ਜਾਂਦੀ ਹੈ ਨਾ।
ਹਾਂ, ਮੈਂ ਤਾਂ ਫੂਕਾ ਮਾਰਨ ਲੱਗੀ, ਮੈਂ ਕਿਹਾ ਸੁੱਕ ਜਵੇ ਛੇਤੀ।
ਹਾਂ, ਇੱਧਰ ਤਾਂ ਚਲੋ ਫਿਰ ਵੀ ਠੀਕ ਆ।
ਹਾਂ, ਇੱਧਰ ਥੋੜੀ ਜਿਹੀ ਉਹ ਆ ਮੋਟੀ।
ਉੱਧਰ ਹਾਂ ਜੀ ਹਾਂ, ਇਹਨਾਂ ਨੂੰ ਹੁਣ ਢੰਗ ਹੁੰਦਾ, ਇਹਨਾਂ ਨੂੰ ਆਏ ਆ ਵੀ ਜਲਦੀ ਨਿਬੇੜੋ ਕੰਮ। ਭਾਈ ਮਾਮੀ ਦੇ ਮੈਂ- ਮਹਿੰਦੀ ਤੁਸੀਂ ਮੋਟੀ ਲਾਤੀ ਐਨ।
मोटी बोली थी उन्होंने।
ਹਾਂ।
ਬੋਲਿਆ ਤਾਂ ਕਹਿੰਦੇ ਉਹਨਾਂ ਨੇ ਵੀ ਮੋਟੀ ਲਾਓ।
ਅੱਛਾ ਠੀਕ ਹੈ। ਕਲਰ ਵੀ ਵਧੀਆ ਨਾ। ਹੈ
ਹਾਂ, ਮੋਟੀ ਦਾ ਕਲਰ ਵਧੀਆ ਵਾ।
ਹੂੰ।
ਉਹਦੇ ਪੱਤਾ ਪਿਆ।
ਠੀਕ ਆ।
ज़्यादा बारीक होती है ना, एक दो बार पानी लगेगा, पता नहीं चलती।
ਯਾਰ।
ਹੂੰ।
ਰਹਿਣ ਦੇ।
नाम लिखना।
ਕਿਆ ਦੱਸ?
ਮੇਰੇ ਸੂਟਾਂ ਨੂੰ ਪ੍ਰੈਸ ਤਾਂ ਕਰਾ ਲਿਆ।
ਯਾਰ ਹੁਣ ਮੈਂ ਕਿੱਥੇ ਪ੍ਰੈਸ ਕਰਾ ਕੇ ਲਿਆਉਂਗਾ ਦੱਸ?
स्पेलिंग बताना कितने वर्ड है।
ਇੰਗਲਿਸ਼ ਚ ਲਿਖੂਗੇ, ਪੰਜਾਬੀ ਆਉਂਦੀ ਹੈ? ਲਿਖਵਾਨੀ ਆ R A B I N D E R, ਅੱਠ ਹੈ। ਪਾ ਮੂੰਹ ਚ ਗੋਲੀ।
ਲੈ ਆ ਦੇਖ ਲਓ, ਗੋਲੀ ਗੋਲੀ ਵੀ ਪੀਲਾ ਪੀਲਾ।
बताओ नाम।
ਤੇਰੇ ਪਵਾਤੀਆਂ ਤੁਹਾਨੂੰ ਗਾਲਾਂ।
ਅੱਛਾ ਜੀ।
ਨਾਮ ਦਿੰਦਾ ਹੈ।
ਅੱਛਾ ਜੀ।
ਆਪਾਂ ਜੇ ਚੰਗਾ ਕਰੀਏ ਨਾ, ਨਾਲ ਦੀ ਨਾਲ ਬੁਰਾ ਹੋ ਜਾਂਦਾ ਹੈ।
ਹਾਂਜੀ।
ਇਹ ਕਹਿੰਦਾ ਵੀ ਜੇ ਤੁਸੀਂ ਮੈਨੂੰ ਅੱਗੇ ਅ, ਬਚਾ ਲੈਂਦੇ ਆ, ਵੀ ਅੱਜ ਮੈਂ ਤੁਹਾਨੂੰ ਗਾਲਾਂ ਪਾਈਆਂ ਤੇ ਭੰਗੜਾ ਪਾਵੇ ਖੜਾ।
ਅੱਛਾ ਜੀ।
ਕੋਈ ਨਾ ਪੁੱਤ।
ਮੈਂ ਤੁਹਾਨੂੰ ਪਰੇ ਭੇਜਿਆ ਵੀ ਪਰੇ ਚੱਲ ਜਾਓ, ਤਾਂ ਗੁੱਸਾ ਹੁਣ ਪੂਰਾ ਹੋਇਆ ਹੋਇਆ।
ਯਾਰ ਇਹ ਤਾਂ ਗੱਲ ਗਲਤ ਹੈ।
ਜਦ ਮੈਂ ਉੱਪਰ ਖੜਦਾ ਬਾਈ ਸਵੇਰੇ ਬਟੂਆ ਮੰਗਦਾ ਵਾ।
ਹਾਂ।
ਮੈਂ ਕਿਹਾ ਚੱਲ ਦੇ ਦਿੱਤਾ। ਮੈਂ ਕਿਹਾ ਇਹ ਜਦ ਆਈ ਜੱਤੀ ਇਹ ਆਂਟੀ ਪਤਾ ਤੇ ਬੁੱਚ ਤੇ ਧੋਤਾ। ਮੈਂ ਕਿਹਾ ਕਿਤੇ ਮਖੌਲ ਕਰਦੀ ਆ।
ਹਾਂ।
ਮੈਂ ਕਿਹਾ ਬਾਈ ਆਈ ਓਏ, ਕੰਮ ਹੋ ਗਿਆ ਆ, ਪੌੜੀ ਫੜਿਓ ਜੀ ਮੜੀ।
ਤੇ ਡੀਜੀਆਂ ਦੇ ਕੱਲ ਪਾਏ ਲੈ।
ਮੈਂ ਕਿਹਾ ਜੀ ਕੰਮ ਹੋ ਗਿਆ ਜੀ, ਆ ਪੌੜੀ ਫੜਿਓ ਜੀ ਤੇ ਮੇਰਾ ਕੰਮ ਹੋ ਜਾਵੇ।
ਪਲਾਸਟਿਕ ਦੀ ਨਹੀਂ ਆਏ ਨੇ, ਬਹਿ ਜਾਓ।
ਗੁੱਸਾ ਨਾ ਕਰਿਆ ਕਰ, ਕਿਹਾ ਵੀ ਬਾਈ ਨੇ, ਮੈਂ ਬਾਈ ਕੋਈ ਗੱਲ ਨਹੀਂ, ਹੋ ਗਿਆ।
ਇਹਨੂੰ ਖੜ ਜਾ ਰਵਿੰਦਰ।
ਹਾਂਜੀ।
ਸੁਣ ਪੁੱਤ, ਪਰਮਾਤਮਾ ਨੂੰ ਜਾਨ ਦੇਣੀ ਆ। ਹਮੇਸ਼ਾ ਇਹ ਬੰਦੇ ਨੂੰ ਅਸੀਂ ਛੱਤਰਾਂ ਤੇ ਬਚਾਇਆ।
ਅੱਛਾ ਜੀ।
ਹਮੇਸ਼ਾ ਹੀ ਖੜਾ
ਹਾਏ ਹਾਏ।
ਮਾਰਦਾ ਤਾਂ ਮੇ- ਮਾਰਦਾ ਮੇਰੇ ਤਾਂ ਤਰਸ ਤੁਹਾਨੂੰ
ਕੱਟ ਹਾਂ ਫੇਰ।
ਭੈਣ ਜੀ ਨੇ ਬਚਾਇਆ।
ਇਹ ਮੈਂ ਕਹਿੰਦਾ ਨਹੀਂ ਤਾਂ ਪਤਾ ਨਹੀਂ ਮਰ ਜਾਣ ਜੋਗਾ।
ਵੈਸੇ ਨਾ ਤੈਨੂੰ ਨਵੀਂ ਚੁੰਨੀ ਲਿਆਈ ਸੀ ਮੈਂ, ਤੇਰੇ ਸੂਟ ਨਾਲ ਦੀ ਵੀ ਚੁੰਨੀ ਕਢਾਈ, ਲੈਸ ਲਵਾਈ ਹੋਈ ਆ।
ਕੋਈ ਨਾ, ਅਸੀਂ ਨਾ ਇਹਨੂੰ ਇੰਨਾ ਬਚਾਉਂਦੇ ਰਹੇ ਬਈ ਗਾਲਾਂ ਨਾ ਪੈ ਜਾਣ, ਗਾਲਾਂ ਨਾ ਪੈ ਜਾਣ।
ਹਾਂਜੀ।
ਇਹ ਸਾਨੂੰ ਇਹ ਗਾਲਾਂ ਪਾਉਣ ਨੂੰ ਫਿਰਦਾ, ਦੇਖ ਲੈ।
ਮੁੱਦੇ ਪਰ ਨਾ ਆਇਓ, ਤੁਸੀਂ ਨਹੀਂ ਕਹਿ ਸਕਦੇ ਵੀਡੀਓ ਬਣਾਉਂਦੇ ਆ ਵੀ ਮੰਮੀ ਚੁੰਨੀ ਲੈ ਲੈ, ਨਾਲ ਦੀ ਸੋਹਣੀ ਜਾਂਦੀ ਹੈ, ਦੋ ਕੱਪ ਬਾਪੂ ਜੇ ਦੇ ਦੋ।
ਲੈ ਦੱਸ।
ਇਹ ਤਾਂ ਕਦੇ ਨਹੀਂ ਕਹਿੰਦਾ ਕਦੇ ਵੀ।
ਲੈ ਕਿਆ ਇਹ ਬਸ ਉਹ ਪਤਾ ਨਹੀਂ ਕਾ
ਹੱਦ ਹੋ ਗਈ ਉਹ।
ਆ ਮੇਰੇ ਪੁੱਤ ਨੂੰ ਆਏ ਵਧੀਆ ਲੱਗਦੀ ਆ, ਉਹਨੇ ਮੈਨੂੰ
ਹਾਂ
ਹਾਂ ਵਧੀਆ ਲੱਗਦੀ ਆ।
ਕਹਿਤਾ, ਕਹਿੰਦਾ ਵੀ ਮੰਮੀ ਤੂੰ ਜਿਵੇਂ
ਬਿਲਕੁਲ।
ਹਾਂ,
ਹੈਗੀ ਆ ਮੈਨੂੰ ਆਏ ਵਧੀਆ।
ਆਪਣੀ ਮੇਰੀ ਗੱਲ ਸੁਣ, ਆਪ- ਆਪਣੀ ਆਪਣੀ ਮਾਂ ਕਿਸੇ ਨੂੰ ਮਾੜੀ ਲੱਗਦੀ ਹੁੰਦੀ ਆ?
ਮੈਨੂੰ ਤਾਂ ਜਦੇ ਕਹਿੰਦੇ ਭੂਤ ਨਹੀਂ ਲੱਗਦੀ, ਜੰਡੇਲ ਲੱਗਦੀਆਂ। ਹਾਂ
ਹੈ ਦੱਸ।
ਹਾਂ,
ਮਾਂ ਦੀ ਟੌਰ ਕੱਢਣੀ ਵੀ ਪੁੱਤਾਂ ਦੇ ਹੱਥ 'ਚ ਹੁੰਦੀ ਆ।
ਫਿਰ ਟੌਰ ਕੱਢ ਦੇਣੀ, ਖੜਦਾ ਜਾ ਹੁਣ ਮੈਂ ਹਜੇ ਪਹਿਲਾਂ ਰੈਡੀ ਤਾਂ ਹੋ।
ਮਾਂ ਟੌਰ ਪੁੱਤਾਂ ਦੇ ਸਿਰ ਪਰ ਕੱਢਦੇ ਆ।
ਲੈ
ਤੂੰ ਫਿਰ
ਨਹੀਂ ਰੈਡੀ ਤਾਂ ਐਂ ਕਹਿੰਦਾ ਜਿਵੇਂ ਮਹਿੰਦੀ ਵਾਲਾ ਤੇ ਮਹਿੰਦੀ ਤੇ ਲਾਉਣੇ ਹੁੰਦੇ ਆ।
ਟੌਰ ਤੂੰ ਤੂੰ ਮੇਰੀ ਗੱਲ ਸੁਣ, ਟੌਰ ਕੱਲ ਨੂੰ ਦੇਖੀ ਮਾਂ ਮੇਰੀ।
ਹਾਂ,
ਹਾਂ ਲੈ ਤਾਂ ਦੇਖ ਲੈ ਮੰਮੀ, ਹੁਣ ਲਾਜ ਰੱਖ ਲਿਓ ਭਾਈ।
ਜੇ ਨਾ ਕੱਢੀ
ਮੈਂ
ਲੈ ਦੋ ਸੂਟ ਨਵੇਂ ਪਏ ਆ ਸਵਾਏ ਹੋਏ, ਉਹ ਨਹੀਂ ਪਾਉਣੇ, ਦੇਖੀ ਸਾਲ ਪੁਰਾਣਾ ਪਾਊਗੀ।
ਉਹ ਨਹੀਂ, ਇਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ ਰਵਿੰਦਰ ਵੀ ਜੇ ਬੰਦਾ ਪਹਿਲਾਂ ਹੀ ਟੌਰ ਲ- ਕੱਢ ਲਵੇ, ਬਾਅਦ ਚ ਕਿਆ ਦੇ ਜੋਗਾ ਫਿਰ ਕੁਛ ਨਹੀਂ ਰਹਿੰਦਾ।
ਹਾਂਜੀ। ਹੂੰ। ਹਾਂ ਇਹ ਕੋਈ ਮੌਕਾ ਹੀ ਹੁੰਦਾ, ਬੰਦਾ ਦੇਖੇ ਤਾਂ ਸਹੀ ਵੀ ਹਾਂ।
ਪਰਸੋਂ ਪਰਸੋਂ ਨੂੰ ਮੈਂ ਟੌਰ ਕੱਢ ਲਈ ਸਾਰੇ ਮੈਨੂੰ।
ਬਸ ਮੈਂ ਸੂਟ ਨਹੀਂ ਪਾਉਣਾ, ਉਹ ਸੂਟ ਨਹੀਂ ਮੰਗਾਉਣਾ ਸਾਲਾ, ਕੱਲ ਨੂੰ ਮੰਗਾਉਣਾ ਹੀ।
ਨੂਰ ਹੁੰਦੀ ਹੈ ਨੂਰ।
ਨੂਰ ਉੱਠ ਗਈ,
ਭਾਜੀ ਤੁਸੀਂ ਮਾੜਾ ਚੱਕ ਕੇ ਲਿਆਓ।
ਮੈਂ ਲਿਆਉਣਾ ਜਾ ਕੇ।
ਆ ਛੱਡ ਜਾਣਾ ਨਹੀਂ ਉਹਨੇ।
ਸੇ ਸਮਾਈਲ। ਆ ਦੇਖੋ, ਤੁਹਾਨੂੰ ਦਿਖਾਇਆ ਹੈ ਗੁਣ ਜਿਹੜੇ ਸਮਾਨ ਕਹਿੰਦਾ ਸੀ।
ਆ ਤਾਂ ਇਨਰ ਪਹਿਲਾਂ ਆਏ ਆ ਦੀਦੀ।
ਇਹਨਾਂ ਨਾ ਮੈਨੂੰ ਦੇਖ ਤਾਂ ਲੈਣ ਦੇ ਯਾਰ, ਮੈਨੂੰ ਪਤਾ ਹੈ ਦੇਖਣ ਵੀ ਨਹੀਂ ਦਿੰਦੇ।
ਇਹ ਵੀ ਪਹਿਲਾਂ ਹੀ
ਯਾਰ ਪਹਿਲਾਂ ਵਾਲੇ ਕੱਪੜੇ ਕੱਢ ਕੇ ਦਿਖਾਉਣ ਲੱਗ।
ਪਹਿਲਾਂ ਵਾਲਾ ਪਾਏਗਾ ਤੇ ਵਿੱਚ
ਹੁਣ ਵਾਲੇ ਮੂਹਰੇ ਪਾਏ ਹੋਏ ਆ ਇਹ ਜਿਹੜੇ
ਇਹ
ਆ ਇਹਦੇ ਪਾਰਟੀ ਨੂੰ ਪਾਉਣੇ।
ਉਹ ਵਾਹ ਵੀ ਵਾਹ।
ਫੋਨ ਵੱਜਣ ਲੱਗ ਗਿਆ।
ਆ ਤਾਂ
ਮੰਮੀ ਮੜੀ ਜੇ ਫੋਨ ਬੰਦ ਕਰਿਓ।
ਚਿੱਟੇ ਰੰਗ ਦੇ ਬੂਟ ਲੈ ਆਈ ਤੇ
ਹੈਗੇ ਆ ਲੈਂਦੇ ਵੇ। ਮੰਮੀ ਫੋਨ ਬੰਦ ਕਰਿਓ ਜੀ।
ਆ ਤਾਂ ਸੱਚੀ ਭਾਈ ਬਹੁਤ ਸੋਹਣੀ ਡਰੈਸ ਆ ਮਾਸੀ।
ਹੈਨਾ?
ਹਾਂਜੀ ਹਾਂ।
ਕੱਟ ਦੋ
ਜਦੇ ਭਾਈ ਨੇ ਖੋਲੀ, ਜਦੇ ਮੈਂ ਜੈਸਮੀਨ ਨੇ ਸਿਲੈਕਟ ਕਰ
ਸਿਲੈਕਟ ਕਰ।
ਹਾਂ ਨਹੀਂ ਬਹੁਤ ਸੋਹਣਾ, ਬਹੁਤ ਸੋਹਣੀ ਫਰਾਕ ਆ।
ਮੇਰੀ ਕੋਟੀ ਵੀ ਕਿੰਨੀ ਸੋਹਣੀ ਆ, ਦੇਖੀ ਆ ਦੀਪ?
ਨਾ ਮੈਂ ਦਵਾਈ ਆ।
ਹਾਏ ਤੇ ਦਿਖਾਈ ਤਾਂ ਸੀ ਕੱਲ, ਇਹਨੇ ਜਾਣ ਕੇ ਨਹੀਂ ਦੇਖੀ।
ਦਿਖਾਈ ਸੀ ਮੈਂ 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 ਦਵਾਈ ਆ ਬਸ।
ਦੇਖ ਲਈ ਦੀ, ਮੈਂ ਤਾਂ ਹੱਸਦੀ ਆ।
ਟਿਕਾ ਲਿਆ ਆਪਣੀ ਹਰਗੁਣ ਨੂੰ।
ਵਾਹ ਵੀ ਵਾਹ।
ਕਿਉਂਕਿ ਪੂਰੇ ਅ, ਪੂਰੇ ਮੋਟੇ ਕੱਪੜੇ ਵੀ ਨਹੀਂ ਪੈਂਦੇ, ਕਾਣਤ ਦੀ ਵੀ ਆ ਉਹ।
ਹਾਂ
ਸਵੇਰੇ ਸਵੇਰੇ ਤਾਂ ਪੈ ਜਾਣਗੇ, ਸ਼ਾਮ ਨੂੰ ਵੀ ਪੈਣਗੇ। ਜਿਹੜੇ ਦੁਪਹਿਰ ਜੇ ਵਿਚਲਾ ਟਾਈਮ ਆ, ਉਹਦੇ ਵਿੱਚ ਬਹੁਤ ਕਣਕ ਦੀ ਆ।
ਥੋੜੇ ਜਿਹਾ ਨਾਰਮਲ ਜੇ ਬਸ ਉਹਦੇ
ਤਾਂ ਕਰਕੇ ਦੋ ਨਾਰਮਲ ਲਿਆਂਦੇ।
ਹੂੰ ਨਾ ਨਾ ਠੀਕ ਆ।
ਆਹ ਇੱਕ ਇਹੋ ਜਿਹੀ ਟੋਪੀ ਤੀ ਤੇਰੇ ਕੋਲ ਬਰਾਊਨ ਕਲਰ
ਹੈਗੀ ਆ, ਹੈਗੀ ਆ, ਪਰ ਇਹਦੇ ਨਾਲ ਸਿਰ ਪਿੱਛੇ ਨੂੰ ਗਿਰੀ ਜਾਂਦਾ ਹੈਗਾ ਭਾਰੀ ਆ ਇਹ।
ਓਹੋ ਟੋਪੀ ਭਾਰੀ।
ਗਰਦਨ ਤਾਂ ਵੀ ਹਜੇ ਖੜਨੀ ਤਿੰਨ ਮਹੀਨੇ ਭੈਣੇ, ਟੋਪੀ ਭਾਰੀ ਨਹੀਂ ਹੈਗੀ।
ਆ ਨਹੀਂ ਹੈ ਮੇਰੇ ਬਿੰਦਰ, ਇਹਦਾ ਕਹਿਣ ਦਾ ਮਤਲਬ ਇਹ ਹੈ ਨਾ, ਹੈਗੀ ਆ ਸੰਦੀਪ।
ਕਹਿੰਦੀ ਗਰਦਨ ਪਿੱਛੇ
ਇਹ ਜਿਹੜੀ ਹਲਕੀ ਜੀ ਆ ਵੀ ਉਹਦੇ ਨਾਲ ਐ ਟੋਪੀ ਪਿੱਛੇ ਨੂੰ ਜਾਈ ਜਾਂਦੀ ਹੈ।
ਹੈਗੀ
ਵੀ ਇਹ ਟੋਪੀ ਗਿਰ ਜਾਂਦੀ ਹੈ।
ਪੂਰੀ ਹੈ ਤਾਂ ਮੋੜ ਕੇ ਪਾਈ।
ਇਹਦਾ ਕਹਿਣ ਦਾ ਮਤਲਬ ਇਹ ਹੈ।
ਆ ਜਾ ਜਾ।
ਅਹ ਇਹਦਾ ਕਹਿਣ ਦਾ ਮਤਲਬ ਇਹੀ ਆ, ਇਹ ਹੈਗੀ ਥੋੜੀ ਜਿਹੀ ਵਜਨ ਜਿਹੀ ਵਾਲੀ ਆ।
ਹੂੰ।
ਉਹ ਹੈਗੀ ਹਲਕੀ ਹਲਕੀਆਂ ਜਿਹੜੇ ਸੂਟਾਂ ਨਾਲ ਦੀਆਂ ਹੁੰਦੀਆਂ, ਬੱਚੇ ਦੇ ਕੱਪੜੇ ਨਾਲ ਦੀਆਂ।
ਨਾ ਨਾ ਠੀਕ।
ਉਹ ਹੁਣ ਗਾਹਾਂ ਗਾਹਾਂ ਜਿਹੜੀ ਤੰਦ ਆਉਣੀ ਆ, ਉਹ ਕਾਟਨ ਦੀ ਨਹੀਂ ਚੱਲਣੀ।
ਹਾਂ, ਉਹ ਕਾਟਨ ਦੀ ਨਹੀਂ ਚੱਲਣੀ, ਇਹ ਠੰਡ ਜਿਹੀ ਵਾਲੀ ਚਾਹੀਦੀ ਹੈ।
ਹੂੰ।
ਅੱਗੇ ਅੱਗੇ ਉਹਨੂੰ।
ਮੈਂ ਤਾਂ ਦਸਤਾਨੇ ਦਸਤਾਨੇ ਕਿਉਂਕਿ ਜਰਾਬਾਂ ਨਹੀਂ ਮਿਲੀਆਂ ਦੀਆਂ, ਮੋਟੀਆਂ ਜਰਾਬਾਂ ਪਾਉਣੀਆਂ ਦੀਆਂ।
ਅੱਛਾ।
ਦੋ ਪਾਵੇ ਹਜੇ ਜੋੜੇ ਠੰਡ ਚ।
ਅਗਰ ਗੱਲ ਸੁਣ, ਇਹਦੇ ਨਾਲ ਦੋ ਪੈ ਜੇ ਕਰਦੇ ਆ।
ਉਹ ਦਿਨ ਨੂੰ ਬੜਾ ਲਫਾਫਾ ਭਰ ਕੇ
ਅੱਬਲਾ ਤਾਂ ਸੁਣ, ਇਹੋ ਜਿਹੀਆਂ ਜਰਾਬਾਂ ਪਾ ਕੇ ਵੀ ਉਹਨੇ ਕੰਬਲ ਦੇ ਵਿੱਚੇ ਲੁਕਣਾ ਹੈ।
ਉਹਦੇ ਚ ਠੰਡੀਆਂ ਨਹੀਂ ਹੈਗੀਆਂ ਦੂਸਰੀਆਂ।
ਹਾਂ।
ਇੰਨੇ ਮੋਟੀਆਂ ਜਰਾਬਾਂ ਦੀ ਉਹਨੂੰ ਲੋੜ ਨਹੀਂ।
ਹੂੰ।
ਹੂੰ।
ਪੈਰਾਂ ਦੇ ਵਿੱਚ ਵੈਸੇ ਗਰਮੈਸ਼ ਹੋ ਜਾਂਦੀ।
ਜਿਹੜੀ ਦੀਦੀ ਹੁਣੀ ਲਈਆਂ ਸੀਗੀਆਂ ਉਹ ਜਰਾਬਾਂ, ਉਹਦਾ ਤਾਂ ਸੈੱਟਾਂ ਤੇ ਮੋਟੀਆਂ ਆਏ।
ਅੱਛਾ।
ਹਾਂ।
ਦੱਸ।
ਇਹਨੂੰ ਲੱਭੀਆਂ ਨਹੀਂ।
ਤੈਂ ਸਾਰੇ ਕੱਪੜੇ, ਉਹਨੂੰ ਕੀ ਪਤਾ
ਮੈਂ ਦੋ ਲਫਾਫੇ ਭਰ ਕੇ ਨਾ ਜੈਸਮੀਨ ਦੇ ਬੈੱਡ 'ਚ ਰੱਖੇ ਹੋਏ ਆ।
ਪਰ ਉਹਨੂੰ ਪਤਾ ਹੀ ਨਾ ਬੈੱਡ 'ਚ ਕੀ ਕੀ ਆ।
ਉਹ ਲਫਾਫੇ ਚੱਕ ਲਿਆਈ ਮੈਨੂੰ ਲੱਗਦਾ ਇਹ ਏਦਾਂ ਹੀ।
ਨਾ, ਲਫਾਫੇ ਨਹੀਂ ਹੈਗੇ।
ਨੇ ਕੁਝ ਨਹੀਂ ਚੱਕਿਆ।
ਬਹਿ ਗਏ ਇਹਦਾ।
ਉਹ ਪਤਾ ਕਿਆ ਦੀਦੀ ਦਿਖਾਉਂਦੀ
ਫੇਰ ਤਾਂ ਜਾਣ ਕੀ ਜਾਣਾ, ਹੁਣ ਫੇਰ ਜਾਣਾ ਹੈ।
ਨਾ ਇਹ ਤਾਂ ਰੱਖੇ ਵੀ ਤਾਂ ਹੈਗੇ ਸਾਰੇ ਹਰਗੁਣ ਦਾ ਸਮਾਨ।
ਸਾਰਾ ਲੈ ਕੇ
ਹੋਰ ਵੀ ਲੋੜ ਆ।
ਹੋਰ ਕਿਆ ਲੋੜਾ, ਕੰਬਲੀਆਂ ਲਿਆਈ ਮੈਂ।
ਉਹ ਇਹ ਤਾਂ ਲੈ ਜਾਣੀ ਮਾਸੀ ਜੀ ਮੈਂ ਅੱਜ ਵੀ।
ਕਿਉਂ?
ਉਹ ਮੇਰੀ ਮੰਮੀ।
ਮੰਮੀ ਨੂੰ ਤਾਂ ਵਿਚਾਰੀ ਨੂੰ ਪਤਾ ਹੀ ਹੌਕਾ ਲੱਗ ਜਾਂਦਾ।
ਇਹ ਮੰਮੀ, ਇੱਕ ਗੱਲ ਤਾਂ ਹੈਗੀ, ਰਵਿੰਦਰ ਕਹਿੰਦਾ ਹੁਣ ਆਪਣੀ ਕੁੜੀ ਨੂੰ ਇਹ ਕਹੀ ਜਾਂਦੇ, ਮੈਨੂੰ ਨਹੀਂ ਕੋਈ ਕਹਿੰਦਾ ਵੀ ਤੈਨੂੰ ਵੀ ਰੱਖਣਾ।
ਫੇਰ ਇਹਨੇ ਧਾਰਾਂ ਚੋਣੀਆਂ, ਤਾਂ ਨਹੀਂ ਰੋਕਦੇ।
ਮੈਂ ਵੀ ਝੂਠ ਸੁੱਚੇ ਝੂਠ ਕਹਦੇ।
ਸਹੀ ਗੱਲ ਆ ਮਾਸੀ ਜੀ ਦੀ।
ਉਹ ਆ ਟਾਈਮ ਤਾਂ ਹੁਣ ਬੰਟੀ ਚੋ ਲੈਂਦਾ, ਠੀਕ ਆ?
ਹਾਂ।
ਫਿਰ ਸਵੇਰ ਟਾਈਮ ਤਾਂ ਹੁਣ ਜਵਾਈ ਨੂੰ ਚੋਲਣ ਦੇ, ਟਾਈਮ ਤਾਂ ਚੋਲਵੇ।
ਹਾਂ।
ਹਾਂ, ਲੜਾਈ ਹੋ ਜਾ ਕਰਦੀ ਆ।
ਜਵਾਈ ਮੋਟਾ ਹੋ ਜਾਊਗਾ ਜੇ ਵਿਹਲਾ ਰਹਿਣ ਲੱਗ ਗਿਆ।
ਮਾਸੀ, ਚੰਗਾ ਹੋਇਆ ਮੇਰੇ ਘਰ ਵਾਲੇ ਦੀ ਸਾਈਡ ਲਈ, ਮੈਂ ਵੀ ਤੈਨੂੰ ਗੁੱਸੇ ਹੋ ਜਾਣਾ ਸੀ।
ਕਾਟੇ ਲੈ, ਮੈਨੂੰ ਦੋਹੇ ਮੁੰਡੇ ਬਰਾਬਰ ਆ।
ਹਾਂ।
ਸਾਨੂੰ ਸਾਰੇ ਇੱਕ ਬਰਾਬਰ।
ਜਦ ਤੂੰ ਕੁੜੀ ਦੋਨੇ ਜਾਣੀਆਂ ਬਰਾਬਰ ਆ, ਤਾਂ ਮੁੰਡੇ ਵੀ ਤਾਂ ਬਰਾਬਰ ਆ।
ਬਿਲਕੁਲ।
ਉਹਨੇ ਆਪਣੇ ਦੂਏ ਮੁੰਡੇ ਬਾਰੇ ਨਹੀਂ ਸੋਚਣਾ।
ਉਹਨੂੰ ਵੀ ਸਾਂ ਕੇ ਕੱਲ ਨੂੰ ਲੈ ਕੇ ਆਇਓ, ਚਾਹੇ ਆਪਣਾ ਦੋਹੇ ਭਾਈ ਭਾਈ ਹੋ ਕੇ ਸ਼ਾਮ ਨੂੰ ਜਾਗੋ ਤੇ ਜ਼ਰੂਰੀ ਚਾਹੀਦਾ।
ਨਹੀਂ, ਹਾਂਜੀ, ਹਾਂ ਹਾਂ, ਲੈ ਜ਼ਰੂਰ।
ਵੀਰ ਜੀ ਨੂੰ ਵੀ ਕਮਾ ਕੇ।
ਉਹ ਸੁਖਮਨੀ ਸਾਹਿਬ ਦੇ ਭੋਗ ਤੇ ਸਵੇਰੇ ਚਾਹੇ।
ਕੱਲ ਨੂੰ ਕੱਲ ਨੂੰ ਸਾਰਿਆਂ ਨੂੰ ਇਹ ਲੈ ਕੇ ਆਉਣਾ ਜੀ।
ਹਾਂ, ਐ ਨਾ ਜ਼ਰੂਰੀ ਨਹੀਂ ਹੈਗਾ ਕਿ ਉਹ ਘਰੇ ਰਹੇ, ਉਹ ਵੀ ਜਾਗੋ ਇੰਜੋਏ ਕਰੇ।
ਹਾਂਜੀ।
ਵੀਰ ਨੇ ਤਾਂ ਮੈਨੂੰ ਪਹਿਲੇ ਹੀ ਕਹਿਤਾ ਤਾਂ ਮੈਂ ਸ਼ਾਮ ਨੂੰ ਆਉਂਗਾ, ਚਿੱਟਾ ਕੁੜਤਾ ਪਜਾਮਾ ਪਾਉਂਗਾ, ਆ ਜਾਊਂਗਾ ਮੈਂ, ਟੈਨਸ਼ਨ ਨਾ ਲੈ।
ਬਿਲਕੁਲ ਬਿਲਕੁਲ।
ਆਉਣਾ ਚਾਹੀਦਾ ਹੈ। ਨਹੀਂ ਫਿਰ ਮੈਂ ਲੜਿਆ ਨਾ ਜਾ ਕੇ ਬੂਆ।
ਸ਼ਾਮ ਨੂੰ ਆਣਾ ਉਹਨਾਂ
ਅੱਜ ਤਾਂ ਮੈਂ ਤਾਂ ਭੈਣ ਜੀ ਨਾਲ ਰੁੱਸੀ ਵੀ ਆਈ ਨੂੰ, ਦੱਸ ਮਹਿੰਦੀ ਲਵਾਉਣੀ ਸੀ ਮੈਂ ਤਾਂ।
ਪਤਾ ਨਹੀਂ ਮੰਮੀ ਨੂੰ ਅੱਜ ਕੀ ਹੋਇਆ, ਕਹਿੰਦੇ ਮੈਂ ਮਹਿੰਦੀ ਨਹੀਂ ਲਵਾਉਣੀ।
ਜਾਣ ਕੇ ਮੈਨੂੰ ਪਤਾ ਕਾਹਤੇ ਨਹੀਂ ਆਈ ਵੀ ਉਹਨਾਂ ਨੇ ਛੇੜਨਾ ਹੈ। ਤਾਂ ਨਹੀਂ ਆਈ।
ਮੈਨੂੰ ਵੀ ਐ ਲੱਗਦਾ ਆਪਾਂ ਚੱਲ ਫੋਨ ਕਰਾਂਗੇ।
ਕੱਲ ਨੂੰ ਪੀਪ ਲੈ ਲੈਣੀ ਆ ਭਾਈ, ਤੇ ਮੈਂ ਲਿਆਉਣੀ ਪਵੇ ਤਾਰੇ।
ਮੈਂ ਤਾਂ ਐ ਵੀ ਕਿਹਾ, ਮੈਂ ਕਿਹਾ ਰਾਤ ਨੂੰ ਗਾ- ਗੀਤ ਗਾਉਣੇ ਆ, ਗੀਤ ਗਾਉਣੇ ਆ।
ਲਵਾ ਲਓ, ਕਹਿੰਦੇ ਬੁਲਾਉਂਦੇ ਬਾਹਰ, ਕਹਿੰਦੇ ਲੱਗੀ ਹਾਂ ਹਾਂ ਹਾਂ, ਮੈਂ ਫਿਰ
ਲੈ ਅੰਦਰ।
ਤੇਰੇ ਰਹਿੰਦੀ ਆ ਪਾਣੀ ਪੁੱਠੇ ਹੱਥਾਂ ਦੇ ਪੈਰਾਂ ਦੀ।
ਹਾਂ।
ਲੈ ਪੁੱਤ, ਗੋਦੀ ਫੜ ਮੇਰੀ।
ਹਾਂਜੀ, ਪਾ ਲਓ।
ਗੋਦੀ ਮੇਰੇ ਨਾਲ ਪਾ ਦੋ।
ਸੌਂ ਗਈ ਜੀ, ਸੌਂ ਗਈ।
ਚਾਹੇ ਮੇਰੀ ਗੋਦੀ 'ਚ ਪਾ ਦੋ।
ਇਹਦਾ ਸਰਾਣਾ ਕਿੱਥੇ ਆ ਹੁੰਦਾ?
ਮੈਨੂੰ ਕੀ ਪਤਾ, ਫੂਲ।
ਚਲੋ ਠੀਕ ਆ ਜੀ ਫਿਰ।
ਇਹ ਤਾਂ ਸਵੇਰ ਦੀ
ਮੇਰੇ ਵਿੱਚ ਬਣਾ ਵੀਡੀਓ, ਮੇਰੇ ਵਿੱਚ ਐਡ ਕਰੋ।
ਹਾਂਜੀ ਹਾਂਜੀ, ਤੁਸੀਂ ਵੀ ਆਏ ਦਾ ਵਿੱਚ।
ਬੰਦਾ ਬੜਾ ਖੋਰੀ ਆ।
ਕੋਈ ਗੀਤ ਗਾ ਲਈ, ਕੋਈ ਗੀਤ ਗਾ ਲੈਂਦੇ, ਕੋਈ ਗੀਤ ਗਾ ਲਓ ਮਹਿੰਦੀ ਦਾ।
ਹੈ।
ਮਾਤਾ ਜੀ ਨੂੰ ਆਂਦਾ ਹੁਣ।
ਹਰੀ ਹਰੀ ਮਹਿੰਦੀ ਨੀ ਤੈਨੂੰ ਕਿਵੇਂ ਮੈਂ ਕੋਟਾ, ਨੀ ਮੇਰੀ ਹਰੀ ਹਰੀ ਮਹਿੰਦੀ ਕੋਟਣ ਮੇਰੀਆਂ ਤੀਆਂ ਰਾਣੀਆਂ, ਨੀ ਮੇਰੀ ਹਰੀ ਹਰੀ ਮਹਿੰਦੀ ਕਦ ਲੱਗਣੀ ਕਦ ਲਵਾਵਾਂ ਨੀ ਆਪਣੀ ਧੀ ਦੇ ਮੈਂ ਹਰੀ ਹਰੀ ਮਹਿੰਦੀ, ਸਦਾ ਨੀ ਸੁਹਾਗਣ ਮੇਰੀ ਧੀ ਨੀ ਲਾਵੇ ਹਰੀ ਹਰੀ ਮਹਿੰਦੀ। ਚਾਚੇ ਤਾਏ ਜੀਵਨ ਜੇ ਨੇ ਕਾਜਰ ਚਾਇਆ ਨੀ ਮੇਰੀ ਹਰੀ ਹਰੀ ਮਹਿੰਦੀ। ਬਸ ਇਹ
ਬੋਲੋ।
ਜਾ ਹਰੀ ਹਰੀ ਮਹਿੰਦੀ ਹੋਇਆ ਪੁੱਟੇ ਪੈਰ ਪੈਰ।
ਦੇਖ ਲਓ, ਮਾਤਾ ਜੀ ਨੂੰ ਗਾਣੇ ਗੀਤ ਵੀ ਆਉਂਦੇ ਆ।
ਜਦੋਂ ਸੁਣਾਤਾ ਸੋਚੇ ਨਹੀਂ।
ਹਾਂ ਬਿਲਕੁਲ ਬਿਲਕੁਲ।
ਨੀ ਰਸ ਭਰੀਏ ਖਜੂਰੇ, ਤੂੰ ਕਿਉਂ ਦਿੱਤੜਾ ਦੂਰੇ, ਬਾਬਲ ਤਾਂ ਮੇਰਾ ਮਹਿਲਾਂ ਦਾ ਰਾਜਾ, ਮੈਂ ਪਰਦੇਸਣ ਹੋਈ, ਨੀ ਰਸ ਭਰੀਏ ਖਜੂਰੇ, ਤੂੰ ਕਿਉਂ ਦਿੱਤੜਾ ਦੂਰੇ, ਵੀਰਾ ਤਾਂ ਮੇਰਾ ਮਹਿਲਾਂ ਦਾ ਰਾਜਾ, ਮੈਂ ਪਰਦੇਸਣ ਹੋਈ, ਨੀ ਰਸ ਭਰੀਏ ਖਜੂਰੇ, ਤੂੰ ਕਿਉਂ ਦਿੱਤੜਾ ਦੂਰੇ।
ਸਾਡੇ ਹੋਰ ਸਾਡੇ ਹੋਰ ਢੰਗ ਨਾਲ
ਨੀ ਮੈਂ- ਨੀ ਰਸ ਭਰੀਏ ਖਜੂਰੇ, ਨੀ ਦੱਸ ਕਿਉਂ ਦਿੱਤੜਾ ਦੂਰੇ। ਬਾਵਲ ਮਾਮਾ ਤਾਂ ਮੇਰਾ ਮਹਿਲਾਂ ਦਾ ਰਾਜਾ, ਮੈਂ ਪਰਦੇਸਣ ਹੋਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਫਤਿਹ ਜੀ।